ਗ਼ਾਲਿਬ ਦਾ ਸੂਫ਼ੀ ਸ਼ਾਇਰ। ਕਿੱਸਾ ਪੂਰਨ ਭਗਤ ਜੀ ਦਾ, ਕਵੀ ਕਾਲੀਦਾਸ ਜੀ। ਪੂਰਨ ਭਗਤ ਨੂੰ ਰਾਜਨੀਤੀ ਸਿਖਾਉਣੀ। ਗੁਰੂ ਕਹੇ ਨਸੀਹਤਾਂ ਰਾਜਨੀਤੀ ਆਖੇ, ਇਹ ਵੀ ਖੂਬ ਵਿਚਾਰ ਬੱਚਾ। ਇਹਨਾਂ ਬਾਝ ਨਾ ਰਾਜ ਦਾ ਕੰਮ ਚੱਲੇ, ਸਭਨਾਂ ਰਾਜਿਆਂ ਦੇ ਦਰਕਾਰ ਬੱਚਾ। ਪਹਿਲਾ ਇਹ ਹਮੇਸ਼ਾ ਇਨਸਾਫ਼ ਕਰਨਾ, ਹਾਜ਼ਰ ਜਾਣਨਾ ਸਦਾ ਕਰਤਾਰ ਬੱਚਾ। ਭੁੱਖੇ ਸ਼ਾਹ ਥੀਂ ਨਹੀਂ ਇਨਸਾਫ਼ ਹੁੰਦਾ, ਲੈਂਦਾ ਅੰਤੋਂ ਰਾਜ ਨਿਘਾਰ ਬੱਚਾ। ਦੂਜਾ ਵਕਤ ਹਰ ਦੀ ਨਿਹਰਬਾਨੀ ਨਿਗਾਹਬਾਨੀ, ਰੈਤ ਛੱਡਣੀ ਨਹੀਂ ਵਿਸਾਰ ਬੱਚਾ। ਰਾਖਾ ਸਭੇ ਇੱਕ ਪਲ ਬੇਫ਼ਿਕਰ ਹੋ ਗਏ, ਚਿੜੀ ਜਾਂਦੀਆਂ ਖੇਤ ਉਜਾੜ ਬੱਚਾ। ਬਾਦਸ਼ਾਹ ਗਾਫ਼ਲ ਹੋਵੇ ਮਰੇ ਰਸੀਅਤ, ਲੁੱਟੇ ਖਾਂਵਦੇ ਨੇ ਅਹਿਲਕਾਰ ਬੱਚਾ। ਜੇਕਰ ਨਹੀਂ ਅਯਾਲੀ ਦਾ ਖ਼ੌਫ਼ ਹੋਵੇ, ਇੱਜੜ ਪਾੜ ਪਾਉਂਦੇ ਨੇ ਬਘਿਆੜ ਬੱਚਾ। ਸਦਾ ਜਾਗਣਾ ਆਪਣੇ ਰਾਜ ਅੰਦਰ, ਪਹਿਰੇ ਵਿੱਚ ਜਿਵੇਂ ਪਹਿਰੇਦਾਰ ਬੱਚਾ। ਕਰਨੀ ਰੱਖਿਆ ਆਜਜ਼ ਦੁਖੀਆਂ ਦੀ, ਚੁਣ ਚੁਣ ਮਾਰਨੇ ਨੇ ਬਦਕਾਰ ਬੱਚਾ। ਚੁੱਪ ਚਾਪ ਹਵਾ ਜਿਉਂ ਫਿਰੇ ਸਾਰੇ, ਹਰ ਥਾਉਂ ਦੀ ਰੱਖਣੀ ਸਾਰ ਬੱਚਾ। ਰਹਿੰਦੇ ਦੇਖਦੇ ਦੁਸ਼ਮਣ ਦੋਸਤਾਂ ਨੂੰ, ਕਿੰਨੇ ਹੈਨ ਵਿੱਚ ਸੰਸਾਰ ਬੱਚਾ। ਗੁਪਤ ਦੂਤ ਜਸੂਸ ਹਰ ਦੇਸ ਅੰਦਰ ਘੱਲ ਛੱਡਣੇ, ਮਰਦ ਹੁਸ਼ਿਆਰ ਬੱਚਾ। ਜਿਹੜੇ ਆਈ ਕੇ ਸੱਚ ਹਮੇਸ਼ਾ ਦੱਸਣ, ਹੋਣ ਮੂਲ ਨਹੀਂ ਕੂੜਿਆਰ ਬੱਚਾ। ਡਾਕੂ ਰਾਜ ਵਿਗਾੜਦੇ ਕਰਨ ਵਾਲੇ, ਝੱਟ ਮਾਰਦੇ ਦੇਗ ਦੀ ਧਾਰ ਬੱਚਾ। ਰਾਈ ਜਿਨ੍ਹਾਂ ਦੇ ਦੁਸ਼ਮਣ ਨਜ਼ਰ ਆਵੇ, ਉਸ ਨੂੰ ਸਮਝਣਾ ਵਾਂਗ ਪਹਾੜ ਬੱਚਾ। ਮਤਾ ਸਾੜ ਸੁੱਟੇ ਘਰ ਬਾਰ ਜੰਗਲ, ਇੱਕ ਜ਼ਰਾ ਸੀ ਅੱਗ ਅਗਾਰ ਬੱਚਾ। ਦੁਸ਼ਮਣ ਮਰਨੇ ਤੇ ਰਈਅਤ ਪਾਲਣੇ ਦੀ, ਬਗਲ ਬਗਲ ਵਾਂਗ ਰੱਖਦੀ ਤਾਰ ਬੱਚਾ। ਜਿਹੜੇ ਕਿਸੇ ਵਕਤ ਕੋਈ ਦੁਖੀਆ ਆ ਜਾਵੇ, ਖੁੱਲ੍ਹਾ ਰਹੇ ਹਮੇਸ਼ਾ ਦਰਬਾਰ ਬੱਚਾ। ਆਲਸੀ ਭੋਗ ਕੇ ਨੀਂਦ ਤਿਆਗ ਤਿੰਨੇ, ਸੁਣਨੀ ਸਭ ਦੀ ਝੱਟ ਪੁਕਾਰ ਬੱਚਾ। ਵੈਦ ਵਾਂਗ ਜੇ ਬਾਦਸ਼ਾਹ ਰਹੇ ਗਾਫ਼ਲ, ਮਰੇ ਦਿਨ ਨੂੰ ਸਖ਼ਤ ਬਿਮਾਰ ਬੱਚਾ। ਸੁਣਨ ਅਰਜ਼ ਨਾ ਕਰਨ ਨਿਆਂ, ਜਿਹੜੇ ਗਾਫ਼ਲ ਸੌਂਵਦੇ ਪੈਰ ਪਸਾਰ ਬੱਚਾ। ਕਾਲੀਦਾਸ ਇਹ ਸਿੱਖਿਆ ਸਦਾ ਯਾਦ ਰੱਖੀਂ, ਰਾਤ ਤੇ ਦਿਨੇ ਹੁਸ਼ਿਆਰ ਬੱਚਾ। ਤਥਾ ਜਿੰਨੇ ਪਾਪ ਹੋਵਣ ਉਸ ਰਾਜ ਅੰਦਰ, ਪੈਂਦਾ ਜਾਣ ਰਾਜੇ ਸਿਰ ਭਾਰ ਬੱਚਾ। ਲੋਕ ਸੁਖੀ ਵਸਣ ਪੁੰਨ ਦਾਨ ਹੋਵਦੇ, ਸਵੇਂ ਸ਼ਾਹ ਦੀ ਪੈਰ ਪਸਾਰ ਬੱਚਾ। ਰਈਅਤ ਸੁਖੀ ਬਾਦਸ਼ਾਹ ਸੁਖੀ ਜਾਣੋ, ਰਈਅਤ ਦੁਖੀ ਹੈ ਸ਼ਾਹ ਲਾਚਾਰ ਬੱਚਾ। ਰਈਅਤ ਜੜ੍ਹਾਂ ਦੀ ਬਾਦਸ਼ਾਹ ਬ੍ਰਿਖ ਵਾਂਗੂ, ਸਦਾ ਜੀਵਦਾ ਜੜ੍ਹਾਂ ਆਧਾਰ ਬੱਚਾ। ਰਈਅਤ ਪੁੱਤ ਧੀ ਰਈਅਤ ਪੁੱਤ ਧੀਆ ਰਾਜਾ, ਬਾਪ ਵਾਂਗੂ ਜਾਣੇ ਹੈ ਵੱਡਾ ਟੱਬਰਦਾਰ ਬੱਚਾ। ਤੀਜਾ ਇਹ ਜੋ ਕਿਸੇ ਦੇ ਨਹੀਂ ਕਰਨਾ, ਨੇਮ ਤੋੜਨਾ ਨਹੀਂ ਦੁਬਾਰ ਬੱਚਾ। ਉਸ ਦਿਨ ਦਾ ਰਾਜ ਉਸੀ ਦਿਨ ਥੀਂ ਰਾਜ ਉਹ ਹਾਰ ਬੈਠੇ ਰਾਜਾ, ਜਦੋਂ ਦੇਵਦੇ ਦੇਵੇ ਸੁਖਣ ਹਾਰ ਬੱਚਾ।
ਸੁਖਨ ਰਾਜਿਆ ਸਦਾ ਅਟੱਲ ਅਟੱਲ ਚਾਹੀਏ, ਜਿਸ ਤਰ੍ਹਾਂ ਹੋਏ ਕਰਤਾਰ ਬੱਚਾ। ਮੂੰਹੋਂ ਕਹੇ ਨਾ ਕਰੇ ਇਕਰਾਰ ਪੂਰਾ, ਉਹਦਾ ਕੋਈ ਨਾ ਰਹੇ ਇਤਬਾਰ ਬੱਚਾ। ਚੌਥੇ ਸਭ ਦੇ ਹੀ ਹੋ ਕੇ ਦਾਸ ਰਹਿਣਾ, ਜਿਹੜਾ ਆਪਣੇ ਹੋਵਣ ਹੋਵੇ ਪ੍ਰਚਾਰ ਬੱਚਾ। ਮਨਮੇਂ ਰਾਜ ਦਾ ਨਾ ਹੰਕਾਰ ਕਰਨਾ, ਕਰਨਾ ਭਾਈਆਂ ਨਾਲ ਪਿਆਰ ਬੱਚਾ। ਇਕਨਾ ਰਾਜਾ ਇਕੱਲਾ ਬਾਝ ਸਰਬੰਧੀਆਂ ਦੇ, ਸਕੇ ਮੂਲ ਨਾ ਕੂਝ ਸਵਾਰ ਬੱਚਾ। ਚਾਵਲ ਤੋ ਥੀ ਅਤੇ ਨਿਰਮੋਹ ਹੋ ਕੇ, ਨਹੀਂ ਉਗਣ ਉਗਦਾ ਦੇਖ ਨਿਹਾਰ ਬੱਚਾ। ਜਿਹੜਾ ਨੀਚ ਥੀ ਜਿਹੜਾ ਨੀਚ ਥੀ ਨੀਚ ਹੋਈ, ਮਿਰਤ ਉਸਨੂੰ ਜਾਣ ਵੱਡਾ ਮਦਦਗਾਰ ਬੱਚਾ। ਕਤਰੇ ਮਿਲ ਕੇ ਦੇਸ਼ ਸਮੁੰਦ ਬਣਦਾ, ਜ਼ਰੀਏ ਮਿਲ ਕੇ ਬਣੇ ਪਹਾੜ ਬੱਚਾ। ਜ਼ਰੀਏ ਕੱਢੀਏ ਕਤੀਏ ਵੇਖ ਵੱਖ ਕਰੀਏ, ਫਿਰ ਫਿਰ ਕੀ ਨਿਕਲੇ ਸਾਰ ਬੱਚਾ। ਕਰਾਮਾਤ ਜਮਾਤ ਦੇ ਵਿੱਚ ਕੱਲਾ, ਕਾਲ ਤੇ ਹੋਏ ਸ਼ਿਕਾਰ ਬੱਚਾ। ਪੰਚਮ ਮੰਤਰੀ ਹੋਏ ਕੁਮੰਤਰੀ, ਜੋ ਨਹੀਂ ਰੱਖਦੇ ਵਿੱਚ ਦਰਬਾਰ ਬੱਚਾ। ਨਹੀਂ ਜੰਮਣੇ ਰਾਜ ਦੇ ਮੈਂ ਜਾਣ ਦੇਣਾ, ਕੈਦ ਰੱਖਣਾ ਬੰਦ ਨਿਚਾਰ ਬੱਚਾ। ਨੇਮ ਰੱਖਣਾ ਹੈ ਜਤ ਸਤ ਡਾਢਾ, ਸੁਪਨੇ ਭੋਗਣੀ ਨਾ ਪਾਰ ਨਾਰ ਬੱਚਾ। ਕਈ ਲੱਖ ਰਾਜੇ ਕੀਤੇ ਨਾਸ਼ ਇਸ ਦੇ, ਵਿਭਚਾਰ ਹੈ ਬੜਾ ਬਦਕਾਰ ਬੱਚਾ। ਰਾਵਣ ਲੰਕ ਲੁਟਾਈ ਕੇ ਖਾਕ ਰੁਲਿਆ, ਸਣੇ ਆਪਣੇ ਕੁੱਲ ਪਰਵਾਰ ਬੱਚਾ। ਅੱਠਵੇਂ ਅਮੀਲਾਂ ਅਧੀਨ ਨਾ ਕਦੇ ਹੋਣਾ, ਨਹੀਂ ਪੀਵਣੀ ਮਦ ਖੁਮਾਰ ਬੱਚਾ। ਜਿਨ੍ਹਾਂ ਦੇ ਪੀਤਿਆਂ ਨਾ ਮੱਤ ਰਹੇ ਰਤੀ, ਸਖੇ ਪਰਖ ਨਹੀਂ ਦੁਸ਼ਮਣ ਯਾਰ ਬੱਚਾ। ਇਸ ਜ਼ਾਲਮਾਂ ਦੀ ਕੁੱਲ ਗਰਕ ਕੀਤੀ, ਸਣੇ ਕ੍ਰਿਸ਼ਨ ਜਿਹੇ ਅਵਤਾਰ ਬੱਚਾ। ਕਾਲੀਦਾਸ ਇਹ ਵਸਦਿਆਂ ਘਰਾਂ ਤਾਹੀਂ ਕਰ ਦੇਵੰਦੀ ਉਜਾੜ ਬੱਚਾ।